ਅੱਜ ਅਸੀਂ ਖੜ੍ਹੇ ਹਾਂ ਦਫ਼ਤਰ ਮਾਰਕੀਟ ਕਮੇਟੀ ਦੋਰਾਹਾ ਦੇ ਵਿਖੇ, ਜਿੱਥੇ ਕਿ ਅ, ਪੰਚਾਇਤੀ ਚੋਣਾਂ ਦੇ ਫਾਰਮ ਭਰੇ ਜਾ ਰਹੇ ਨੇ। ਜਿਸ ਤਰ੍ਹਾਂ ਕਿ ਅੱਜ ਪੰਚਾਇਤੀ ਚੋਣਾਂ ਦੇ ਪੰਚਾਂ ਅਤੇ ਸਰਪੰਚਾਂ ਦੇ ਫਾਰਮ ਭਰਨ ਦਾ ਆਖਰੀ ਦਿਨ ਹੈ। ਲੋਕਾਂ ਵਿੱਚ ਭਾਰੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ। ਦੂਸਰੇ ਪਾਸੇ ਲੋਕਾਂ ਦੀ ਇਹ ਸ਼ਿਕਾਇਤ ਵੀ ਹੈ ਕਿ ਜੇ ਜਿਹੜਾ ਇਹ ਲੋਕਤੰਤਰ ਦਾ ਪ੍ਰੋਸੈਸ ਹੈ, ਲੋਕਤੰਤਰ ਦਾ ਮੇਲਾ ਹੈ, ਇਸ ਪ੍ਰੋਸੈਸ ਨੂੰ, ਇਸ ਪ੍ਰਕਿਰਿਆ ਨੂੰ ਗੁੰਝਲਦਾਰ ਬਣਾ ਦਿੱਤਾ ਗਿਆ ਹੈ। ਫਾਰਮੈਲਿਟੀਜ਼ ਵਧਾ ਦਿੱਤੀਆਂ ਗਈਆਂ ਨੇ ਉਹਨਾਂ ਨੂੰ। ਜਿਸ ਤਰ੍ਹਾਂ ਕਿ ਉਹਨਾਂ ਦੀ ਪਹਿਲੀ ਸ਼ਿਕਾਇਤ ਇਹ ਹੈ ਕਿ ਉਹਨਾਂ ਨੂੰ ਸਮਾਂ ਬਹੁਤ ਘੱਟ ਦਿੱਤਾ ਗਿਆ, ਦੋ ਛੁੱਟੀਆਂ ਪਹਿਲਾਂ ਨੇ, ਅਤੇ ਹੁਣ ਜਦੋਂ ਇੱਥੇ ਆਏ ਫਾਰਮ ਭਰਨ ਦੇ ਲਈ ਆਏ ਨੇ ਤਾਂ ਉਹਨਾਂ ਨੂੰ ਕਿਹਾ ਗਿਆ ਕਿ ਤੁਸੀਂ ਨਾਲ ਗਵਾਹਾਂ ਦੇ ਫਾਰਮ ਲੈ ਕੇ ਆਓ, ਉਹਨਾਂ ਦੇ ਆਧਾਰ ਕਾਰਡ ਲੈ ਕੇ ਆਓ। ਜਦੋਂ ਲੋਕ ਵਾਪਸ ਜਾਂਦੇ ਨੇ ਅਤੇ ਦੁਬਾਰਾ ਲੈ ਕੇ ਆਉਂਦੇ ਨੇ ਤਾਂ ਉਹਨਾਂ ਨੂੰ ਇਹ ਕਹਿ ਕੇ ਵੀ ਇਸ ਦੀ ਕੋਈ ਜ਼ਰੂਰਤ ਨਹੀਂ ਹੈ, ਇਸ ਕਰਕੇ ਉਹਨੂੰ ਵਾਪਸ ਮੋੜ ਦਿੱਤਾ ਜਾਂਦਾ ਹੈ। ਲੋਕਾਂ ਦੇ ਵਿੱਚ ਲੋਕ ਭੰਬਲ ਭੂਸੇ ਦੇ ਵਿੱਚ ਜ਼ਿਆਦਾ ਪਾਏ ਗਏ ਨੇ। ਆਮ ਆਦਮੀ ਪਾਰਟੀ ਵੱਲੋਂ ਇਸ ਗੱਲ ਦਾ ਦਾਅਵਾ ਕੀਤਾ ਗਿਆ ਸੀ ਕਿ ਇਹ ਲੋਕਤੰਤਰ ਦਾ ਜੋ ਪ੍ਰੋਸੈਸ ਆ, ਇਸ ਨੂੰ ਸਿੰਪਲ ਅਤੇ ਸਰਲ ਬਣਾਇਆ ਜਾਵੇਗਾ, ਪਰੰਤੂ ਧਰਾਤਲੀ ਪੱਧਰ 'ਤੇ ਦੇਖਣ ਵਿੱਚ ਆਇਆ ਕਿ ਇਹ ਪ੍ਰੋਸੈਸ ਗੁੰਝਲਦਾਰ ਹੁੰਦਾ ਜਾ ਰਿਹਾ ਹੈ, ਜਿਸ ਕਰਕੇ ਲੋਕਾਂ ਦੇ ਵਿੱਚ ਥੋੜ੍ਹਾ ਰੋਹ ਵੀ ਦੇਖਣ ਨੂੰ ਮਿਲ ਰਿਹਾ ਹੈ। ਆਓ ਕਰਦੇ ਹਾਂ ਜੋ ਇੱਥੇ ਫਾਰਮ ਭਰਨ ਆਏ ਲੋਕ ਨੇ ਉਹਨਾਂ ਦੇ ਨਾਲ। ਲੰਬੀਆਂ ਲਾਈਨਾਂ ਲੱਗੀਆਂ ਹੋਈਆਂ ਨੇ, ਕਾਰਨ ਕੀ ਆ?
ਹਾਂਜੀ ਹਾਂਜੀ। ਨਹੀਂ, ਕੰਮ ਹੋਈ ਜਾਂਦਾ, ਜਿਵੇਂ ਨੰਬਰ ਵਾਈਜ਼ ਟੋਕਨ ਦਿੰਦੇ, ਆਪਣੇ ਕੰਮ ਹੋ ਹੋ ਰਿਹਾ ਜੀ। ਟੋਕਨ, ਹਾਂਜੀ ਹਾਂਜੀ।
ਕੰਮ ਹੋ ਰਿਹਾ। ਆਓ ਜੀ ਭਰਾ ਜੀ, ਆਜੋ ਆਜੋ ਆਜੋ, ਇੱਧਰ ਆਜੋ।
ਆਓ ਜੀ ਲੰਬੜਦਾਰ ਜੀ, ਕੀ ਹਾਲ ਆ ਜੀ?
ਆ ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ, ਕਿਹੜੇ ਪਿੰਡ ਤੋਂ ਆਏ ਹੋ ਜੀ?
ਹਾਂਜੀ, ਸਤਿ ਸ੍ਰੀ ਅਕਾਲ ਜੀ। ਮੇਰਾ ਪਿੰਡ ਜਰਗ ਹੈ ਜੀ
ਹਾਂਜੀ, ਲਾਈਨਾਂ ਲੰਬੀਆਂ ਲੱਗੀਆਂ ਹੋਈਆਂ ਨੇ, ਚੋਣਾਂ ਦਾ ਫਾਰਮ ਭਰਨ ਦਾ ਆਖਰੀ ਦਿਨ ਹੈ ਤੇ।
ਅਤੇ ਟਾਈਮ ਬਹੁਤ ਘੱਟ ਹੈ ਜੀ ਅਤੇ ਕੁਛ ਇਹਨਾਂ ਨੇ ਅੜਚਣ ਪਾਈ ਆ ਬਈ ਡਬਲ ਮੈਂਬਰ ਲੈ ਕੇ ਆਓ, ਜਿੰਨੇ ਕਵਰਿੰਗ ਵਾਲੇ ਨੇ ਉਹਨਾਂ ਨੂੰ ਨਾਲ ਲੈ ਕੇ ਆਓ।
ਅੱਛਾ ਜੀ, ਅੱਛਾ ਜੀ, ਅੱਛਾ ਜੀ।
ਉਰੇ ਆਏ ਅਤੇ ਦੱਸਦੇ ਨੇ ਨਹੀਂ ਬੰਦਾ ਪਿੰਡੋਂ ਲੈ ਕੇ, ਉਹਨਾਂ ਕਰਕੇ ਇਕੱਠ ਹੋ ਗਿਆ। ਹੁਣ ਕਹੀ ਜਾਂਦੇ ਨੇ ਰਹਿਣ ਦਿਓ।
ਨਹੀਂ, ਪਹਿਲਾਂ ਕੋਈ ਹਦਾਇਤਾਂ ਲਿਖੀਆਂ ਨਹੀਂ ਹੋਈਆਂ ਸੀ ਇਸ ਤਰ੍ਹਾਂ ਦੀਆਂ ਤੁਹਾਡੇ ਤੋਂ?
ਨਹੀਂ ਲਿਖੀਆਂ ਨਹੀਂ ਹੋਈਆਂ, ਕੋਈ ਪਹਿਲਾਂ ਹਦਾਇਤ ਨਹੀਂ ਲਿਖੀ ਹੋਈ ਵੀ ਕਵਰਿੰਗ ਵਾਲਿਆਂ ਨੇ ਲੈ ਕੇ ਆਉਣੇ ਨੇ ਜਾਂ ਫਲਾਨਾ ਉਹ ਕਰਨਾ, ਉਹ 'ਚ ਕੋਈ ਨਹੀਂ ਤੀ। ਬਾਕੀ ਮੈਂ ਤਾਂ ਭੈਣ ਭਾਈ ਨੂੰ ਕਹਿਣਾ ਸਾਰੇ ਪਿਆਰ ਨਾਲ ਇਲੈਕਸ਼ਨ ਲੜੋ। ਕੋਈ ਇੱਥੇ ਆਪਾਂ ਨੇ ਆਹ ਇਲੈਕਸ਼ਨ ਪੰਦਰਾਂ ਦਿਨ, ਇੱਦੋਂ ਬਾਅਦ ਫਿਰ ਆਪਾਂ ਨੇ ਇੱਥੇ ਹੀ ਰਹਿਣਾ। ਵੀ ਬੇਨਤੀ ਆ ਸਾਰੇ ਭੈਣਾਂ ਭਾਈਆਂ ਨੂੰ ਵੀ ਪਿਆਰ ਨਾਲ ਰਹੋ, ਪਿਆਰ ਨਾਲ ਬੇਨਤੀ ਮਨਜ਼ੂਰ ਕਰੋ।
ਹਾਂਜੀ, ਮੈਂ ਵੀ ਬੋਲਾਂ ਜੀ ਦੋ।
ਹਾਂਜੀ ਹਾਂਜੀ ਵੀਰ ਜੀ, ਕੀ ਨਾਂ ਜੀ ਤੁਹਾਡਾ?
ਹਾਂਜੀ, ਸ਼ਾਹਨਵਾਜ਼ ਖਾਨ ਆ ਜੀ, ਮੇਰਾ ਪਿੰਡ ਜਰਗਾ ਜੀ।
ਹਾਂਜੀ, ਕਿੱਥੋਂ ਆਏ ਹੋ? ਜਰਗ
ਪਹਿਲਾਂ ਤੁਹਾਡਾ ਧੰਨਵਾਦ ਜੀ, ਤੁਹਾਡਾ ਚੈਨਲ ਵਾਲੇ ਵੀਰਾਂ ਦਾ ਜੋ ਸਾਰੀ ਗਤੀਵਿਧੀ ਦਿਖਾ ਰਹੇ ਹੋ ਪੰਜਾਬੀਆਂ ਨੂੰ, ਐਨ ਆਰ I ਭਰਾਵਾਂ ਨੂੰ, ਤੁਹਾਡਾ ਦਿਲ ਦੀਆਂ ਗਹਿਰਾਈਆਂ ਧੰਨਵਾਦ ਆ ਜੀ। ਨਾਲ ਹੀ ਮੈਂ ਤਾਂ ਇਹੀ ਬੇਨਤੀ ਕਰੂੰਗਾ ਵੀ ਦੇਖੋ, ਇਹ ਤਾਂ ਪੰਜ ਸਾਲ ਦਾ ਦੌਰ ਹੁੰਦਾ, ਦੁਬਾਰਾ ਫੇਰ ਆ ਜਾਂਦਾ। ਭਾਈਚਾਰਕ ਸਾਂਝ ਬਣਾ ਕੇ ਰੱਖੀ ਆਪਾਂ, ਆਪਣੇ ਤੋਂ ਵੱਡੇ ਦੀ ਇੱਜ਼ਤ ਕਰੋ। ਜਿੱਥੋਂ ਕੋਈ ਤੁਹਾਨੂੰ ਲੱਗਦਾ ਵੀ ਇਹ ਭਾਈ ਆਪਣੇ ਕਹੇ ਤੇ ਵਾਪਸ ਲੈ ਲੂਗਾ ਕਾਗਜ਼, ਵਾਪਸ ਲਵੋ। ਭਾਈਚਾਰਕ ਸਾਂਝਾ ਬਣਾ ਕੇ ਰੱਖੋ, ਕਿਉਂਕਿ ਇਹ ਜਿਹੜੀਆਂ ਇਲੈਕਸ਼ਨਾਂ ਹੁੰਦੀਆਂ ਨੇ ਸਰਪੰਚੀ ਪੰਚੀ ਦੀਆਂ, ਐਸੀ ਲੜਾਈ ਕਰਾ ਦਿੰਦੀਆਂ ਨੇ ਵੀ ਆਉਣ ਵਾਲੀਆਂ ਪੀੜ੍ਹੀਆਂ ਤੱਕ ਰਹਿੰਦੀ ਹੈ ਜੀ, ਫਿਰ ਕਿਤੇ ਨਾ ਕਿਤੇ ਆਉਣ ਵਾਲੀਆਂ ਨਸਲਾਂ ਤੱਕ ਰਹਿੰਦੀ ਹੈ। ਮੇਰੀ ਤਾਂ ਇਹੀ ਬੇਨਤੀ ਆ, ਦੇਖੋ ਸਰਕਾਰਾਂ ਵੀ ਪਿੰਡਾਂ ਨਾਲ ਹੀ ਹੁੰਦੀਆਂ ਨੇ, ਪਿੰਡ ਨੂੰ ਵੀ ਪਿੰਡ ਨਾਲ ਹੀ ਰਹਿਣਾ ਚਾਹੀਦਾ। ਮੇਰੀ ਹੱਥ ਜੋੜ ਕੇ ਇਹੀ ਗੁਜ਼ਾਰਿਸ਼ ਆ, ਬੇਨਤੀ ਆ ਵੀ ਤੁਸੀਂ ਆਪਣੇ ਨਗਰ ਦੇ ਨਾਲ ਆਪਣੇ ਭਾਈਚਾਰਕ ਸਾਂਝ ਬਣਾ ਕੇ ਰੱਖੋ। ਕੁਝ ਸ਼ਰਾਰਤੀ ਅਨਸਰ ਵਿੱਚ ਵੜ ਕੇ ਉਂਗਲਾਂ ਲਾ ਕੇ ਕੰਮ ਕਰਾ ਦਿੰਦੇ ਨੇ ਵੀਰ, ਆਪ ਉਹੀ ਉਹੀ ਕੌਲੀ ਦੇ ਵਿੱਚ ਚਮਚਿਆਂ ਨਾਲ ਚੱਟਦੇ ਹੁੰਦੇ ਨੇ। ਮੇਰੀ ਹੱਥ ਜੋੜ ਕੇ ਬੇਨਤੀ ਹੈ, ਚਮਚਿਆਂ ਦੇ ਪਿੱਛੇ ਲੱਗ ਕੇ ਆਪਣੀਆਂ ਭਾਈਚਾਰਕ ਸਾਂਝਾਂ ਨਾ ਤੋਰੋ।
ਭਰਾ ਜੀ। ਹਾਂਜੀ ਭਰਾ ਜੀ, ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਜੀ ਬਲਵੀਰ ਸਿੰਘ।
ਅੱਜ ਤੁਸੀਂ ਚੋਣ ਫਾਰਮ ਭਰੇ ਆ, ਕਿਹੜਾ ਪਿੰਡ ਆ ਜੀ ਤੁਹਾਡਾ?
ਮੇਰਾ ਪਿੰਡ ਹੈ ਜੀ ਜਰਗ।
ਜਰਗ।
ਹਾਂਜੀ ਹਾਂਜੀ।
ਲੰਬੀਆਂ ਲਾਈਨਾਂ ਲੱਗੀਆਂ ਹੋਈਆਂ ਨੇ, ਕੀ ਕਹੋਗੇ?
ਬਸ ਕੀ ਕਹਿ ਸਕਦੇ ਹਾਂ ਜੀ, ਲੰਬੀਆਂ ਲਾਈਨਾਂ ਨੇ ਤਾਂ ਬਸ ਗੱਲੇ ਨਾ ਕਰੋ ਜੀ। ਇਹ ਇਹ ਮੈਂ ਪਹਿਲੀ ਵਾਰੀ ਦੇਖ ਰਿਹਾ, ਮੈਂ ਪਹਿਲਾਂ ਵੀ ਇਲੈਕਸ਼ਨ ਲੜਿਆ। ਇਹਨਾਂ ਨੇ ਆਹ ਕਾਗਜ਼ ਜਾਣੀ ਦੀ ਇੰਨੇ ਕਾਗਜ਼ ਨੇ ਬੰਦੇ ਜਾਣੀ ਦੀ ਜਿਵੇਂ ਕਹਿੰਦੇ ਪਾਗਲ ਕਰਨ ਵਾਲੀ ਗੱਲ ਕੀਤੀ ਪਈ ਹੈ, ਕਾਗਜ਼ ਹੀ ਨਹੀਂ ਪੂਰੇ ਹੋ ਰਹੇ ਇੰਨਾ ਜਾਣੀ ਦੀ ਮੈਂ ਦੇਖਿਆ, ਪਹਿਲੀ ਵਾਰੀ ਦੇਖਿਆ ਜਾਣੀ ਮੈਂ ਪਹਿਲਾਂ ਵੀ ਮੈਂ ਇਲੈਕਸ਼ਨ ਲੜੀਆਂ ਨੇ ਪਹਿਲਾਂ ਵੀ, ਪਰ ਇੰਨਾ ਨਹੀਂ, ਇੰਨਾ ਕੁਛ ਦੇਖਿਆ ਨਹੀਂ ਸੀ, ਪਹਿਲੀ ਵਾਰੀ ਦੇਖ ਰਿਹਾ ਮੈਂ।
ਅੱਛਾ ਜੀ। ਕੀ ਲੱਗਦਾ ਵੀ ਕਾਰਨ ਕੀ ਆ, ਫਾਰਮੈਲਟੀਆਂ ਬਹੁਤ ਜ਼ਿਆਦਾ ਵਧਾ ਦਿੱਤੀਆਂ ਗਈਆਂ ਨੇ?
ਇਹ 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 ਸਮਝ ਤੋਂ ਬਾਹਰ ਹੈ ਜੀ ਵੀ ਗੱਲ ਕੀ ਆ ਵੀ ਜਿਹੜੇ ਹੁਣ ਆਮ ਬੰਦੇ ਨੇ ਵਿਚਾਰੇ ਜਿਹੜੇ ਕਦੇ ਬਾਹਰ ਨਿਕਲੇ ਨਹੀਂਗੇ, ਉਹ ਉਹ ਵੀ ਇੱਥੇ ਕ- ਮਤਲਬ ਭਰਨ ਆਉਂਦੇ ਨੇ ਫਾਰਮ, ਉਹ ਉਹਨਾਂ ਨੂੰ ਪਤਾ ਨਹੀਂ ਲੱਗਦਾ ਵੀ ਅਸੀਂ ਜਾਈਏ ਕਿੱਧਰ ਨੂੰ, ਵੀ ਕੀ ਕਰੀਏ, ਠੀਕ ਆ ਨਹੀਂ?
ਹਾਂਜੀ। ਨਹੀਂ, ਆਮ ਆਦਮੀ ਪਾਰਟੀ ਜਿਹੜੀ ਬਦਲਾਅ ਵਾਲੀ ਪਾਰਟੀ ਆ, ਇਹਨਾਂ ਨੇ ਇਹ ਦਾਅਵਾ ਕੀਤਾ ਸੀ ਕਿ ਇਹ ਜਿਹੜਾ ਪ੍ਰੋਸੈਸ ਆ ਇਹਨੂੰ ਸੌਖਾ ਕਰਤਾ ਜਾਊਗਾ, ਆਮ ਲੋਕ ਵੱਧ ਤੋਂ ਵੱਧ ਇਹ 'ਚ ਹਿੱਸਾ ਲੈ ਸਕਣਗੇ।
ਹਾਂਜੀ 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 ਹਾਂਜੀ
ਜਿਸ ਤਰ੍ਹਾਂ ਕਿ ਤੁਸੀਂ ਦੱਸ ਰਹੇ ਹੋ ਕਿ ਕੰਮ ਜਿਹੜਾ ਪ੍ਰੋਸੈਸ ਹੈ ਉਹ ਕੰਪਲੀਕੇਟ ਕਰਤਾ, ਗੁੰਝਲਦਾਰ ਕਰਤਾ, ਕਾਰਨ ਕੀ ਹੈ?
ਹਾਂਜੀ ਹਾਂਜੀ। ਨਹੀਂ ਦੇਖੋ, ਆਮ ਆਦਮੀ ਵਾਲੀ ਪਾਰਟੀ ਜਿਹੜੀ, ਆਮ ਆਦਮੀ ਤਾਂ ਗੱਲੇ ਕੋਈ ਨਹੀਂ ਹੈ, ਠੀਕ ਆ ਨਹੀਂ? ਮੈਂ ਦੋ ਹਜ਼ਾਰ ਚੌਦਾਂ ਦੇ ਵਿੱਚ ਇਹਨਾਂ ਨਾਲ ਮਤਲਬ ਪਹਿਲ ਜੁੜਿਆ ਹੋਇਆ ਸੀਗਾ ਦੋ ਹਜ਼ਾਰ ਚੌਦਾਂ ਦੇ ਵਿੱਚ, ਤੇ ਜਦ ਗੱਲ ਤਾਂ ਆਮ ਆਦਮੀ ਨੂੰ ਸੀਗੀ ਵੀ ਆਮ ਆਦਮੀ ਭਾਈ ਮੂਹਰੇ ਆਊਗਾ, ਅੱਗੇ ਆਊਗਾ, ਇਹਨਾਂ ਨੇ ਆਮ ਆਦਮੀ ਉਲਝਾਤਾ ਇੰਨਾ।
ਤੁਸੀਂ ਤੁਸੀਂ ਆਪਣੇ ਫਾਰਮ ਭਰ ਚੁੱਕੇ ਹੋ?
ਬਾ ਫਾਰਮ ਹਜੇ ਤਾਂ ਪਤਾ ਨਹੀਂ ਜੀ ਕੁਛ ਉਧਰ ਹਜੇ ਖਬਰ ਰਿਜੈਕਟ ਹੋ ਜਾਣ, ਇਹ ਹਜੇ ਇਹ ਵੀ ਨਹੀਂ ਪਤਾ ਹੈਗਾ।
ਕਿ ਤੁਹਾਡਾ ਮਤਲਬ ਤੁਸੀਂ ਤੁਸੀਂ ਕੰਮ ਕੀ ਕਰਦੇ ਹੋ?
ਮੈਂ ਪਲੰਬਰ ਦਾ ਕੰਮ ਕਰਦਾ ਜੀ।
ਤੁਸੀਂ ਮੈਨੂੰ ਪਤਾ ਲੱਗਿਆ ਤੁਸੀਂ ਗਾਉਣ ਦਾ ਵੀ ਸ਼ੌਕ ਰੱਖਦੇ ਹੋ, ਤਾਂ ਸੁਣਾਓ ਗਾਣਾ ਫਿਰ ਦਰਸ਼ਕਾਂ ਨੂੰ।
ਹਾਂਜੀ, ਰੱਖਦੇ ਆ ਜੀ।
ਇੱਕ ਗਾਣਾ ਸੁਣਾ ਹੁਣ ਵਧੀਆ ਜਿਹਾ, ਲਿਆ ਉਰੇ ਫੜਾ ਮੈਨੂੰ ਪਹਿਲ, ਹੁਣ ਸੁਣਾ ਦੇ,
ਹਾਂਜੀ, ਹੁਣ ਗਾਣਾ ਗਾਣਾ ਦਾ ਤੁਸੀਂ ਗਾਣਾ ਤਾਂ ਤੁਸੀਂ ਗੱਲ ਆਪਾਂ ਜੇ ਕਰੀਏ, ਮਤਲਬ ਜਿਵੇਂ ਕਹਿ ਦਈਏ, ਜੇ ਭਾਰਤ ਦੇਸ਼ ਹਮਾਰਾ ਹੈ ਇਹ ਬੇਈਮਾਨੋਂ ਕਾ ਮਾਰਾ ਹੈ, ਜੇ ਭਾਰਤ ਦੇਸ਼ ਹਮਾਰਾ ਹੈ ਜੇ ਬੇਈਮਾਨੋਂ ਕਾ ਮਾਰਾ ਹੈ, ਇੱਥੇ ਲੀਡਰ ਕਰਦੇ ਲੁੱਟ ਬੜੀ, ਜਨਤਾ ਤੇ ਪੈਂਦੀ ਕੁੱਟ ਬੜੀ, ਅੰਨੀ ਪੀੜੀ ਕੁੱਤੇ ਚੱਟਦੇ ਨੇ, ਨਾ ਕਿਸੇ ਨੂੰ ਕੋਈ ਕਿਨਾਰਾ ਹੈ।
ਸਰਪੰਚੀ ਵਾਲਾ ਹੀ ਸੁਣਾ ਦੇ।
ਇਹ ਭਾਰਤ ਦੇਸ਼ ਹਮਾਰਾ ਹੈ, ਇਹ ਬੇਈਮਾਨੋਂ ਕਾ ਮਾਰਾ ਹੈ, ਇਹ ਬੇਈਮਾਨੋਂ ਕਾ ਮਾਰਾ ਹੈ। ਇੱਥੇ ਰੱਜੇ ਨੂੰ ਹੋਰ ਰਜਾਉਂਦੇ ਨੇ, ਭੁੱਖੇ ਨੂੰ ਫਾਹੇ ਲਾਉਂਦੇ ਨੇ। ਇੱਥੇ ਰੱਜੇ ਨੂੰ ਹੋਰ ਰਜਾਉਂਦੇ ਨੇ, ਭੁੱਖੇ ਨੂੰ ਫਾਹੇ ਲਾਉਂਦੇ ਨੇ, ਅੰਨੀ ਪੀੜੀ ਕੁੱਤੇ ਚੱਟਦੇ ਨੇ, ਨਾ ਕਿਸੇ ਨੂੰ ਕੋਈ ਕਿਨਾਰਾ ਹੈ। ਇਹ ਭਾਰਤ ਦੇਸ਼ ਹਮਾਰਾ ਹੈ, ਇਹ ਬੇਈਮਾਨੋਂ ਕਾ ਮਾਰਾ ਹੈ, ਇਹ ਬੇਈਮਾਨੋਂ ਕਾ ਮਾਰਾ ਹੈ। ਬਲਵੀਰ ਕਹੇ ਨਾ ਹੁਣ ਸੌਣਾ ਏ, ਸੁੱਤਾ ਜਰਗੀਆ ਦੇਸ਼ ਜਗਾਉਣਾ ਏ। ਬਲਵੀਰ ਕਹੇ ਨਾ ਹੁਣ ਸੌਣਾ ਏ, ਸੁੱਤਾ ਜਰਗੀਆ ਦੇਸ਼ ਜਗਾਉਣਾ ਏ। ਇਹ ਗੰਨ ਮੰਦ ਸਭ ਚੱਕ ਦੇਣਾ, ਲਾ ਕੇ ਇਨਕਲਾਬ ਦਾ ਨਾਰਾ ਹੈ। ਇਹ ਭਾਰਤ ਦੇਸ਼ ਹਮਾਰਾ ਹੈ, ਇਹ ਬੇਈਮਾਨੋਂ ਕਾ ਮਾਰਾ ਹੈ, ਇਹ ਬੇਈਮਾਨੋਂ ਕਾ ਮਾਰਾ ਹੈ। ਬਾਈ ਜੀ, ਇਹ ਸੱਚ ਆ ਬਿਲਕੁਲ, ਇਹਨੂੰ ਇਹ ਕਿ ਕੋਈ ਦੋ ਰਾਏ ਵਾਲੀ ਗੱਲ ਨਹੀਂ, ਤੁਸੀਂ ਆਪ ਸਿਆਣੇ ਹੋ, ਸਮਝਦਾਰ ਹੋ, ਠੀਕ ਆ ਨਹੀਂ?
ਵੀ ਪਾਇਆ ਜਾ ਰਿਹਾ ਹੈ। ਦੂਸਰੇ ਪਾਸੇ ਲੋਕਾਂ ਦੀਆਂ ਸ਼ਿਕਾਇਤਾਂ ਵੀ ਨੇ ਕਿ ਇਹ ਜੋ ਪ੍ਰੋਸੈਸ ਆ ਬਹੁਤ ਗੁੰਝਲਦਾਰ ਬਣਾ ਦਿੱਤਾ ਗਿਆ, ਚਾਰ ਚਾਰ ਗਵਾਹ ਮੰਗੇ ਗਏ ਨੇ। ਕੀ ਕਹੋਗੇ ਇਸ ਬਾਰੇ?
ਇਹ ਤਾਂ ਬਿਲਕੁਲ ਸਹੀ ਗੱਲ ਹੈ ਜੀ, ਤੁਸੀਂ ਦੇਖ ਹੀ ਰਹੇ ਹੋ ਰਸ਼ ਕਿੰਨਾ ਪਿਆ। ਅਸੀਂ ਪਹਿਲਾਂ ਹੁਣੇ ਥੋੜ੍ਹਾ ਟਾਈਮ ਪਹਿਲਾਂ ਮਲੌਦ ਜਾ ਕੇ ਆਏ ਹਾਂ, ਉੱਥੇ ਵੀ ਇਹੀ ਹਾਲ ਸੀ। ਉੱਥੇ ਇੱਕ ਜਗ੍ਹਾ 'ਤੇ ਜਿੰਦਾ ਲੱਗਿਆ ਸੀ ਅਤੇ ਅੰਦਰ ਬੰਦੇ ਬੈ ਬੈਠੇ ਸੀ, ਦੋ ਰਸਤੇ ਦੀ ਪਤਾ ਨਹੀਂ ਕੀ ਸਿਸਟਮ ਬਣਿਆ ਉੱਥੇ, ਠੀਕ ਹੈ। ਪਰ ਸਾਡੇ ਜਾਣ ਤੋਂ ਬਾਅਦ ਉਹਨਾਂ ਨੇ ਲੋਕ ਖੋਲ੍ਹਤਾ ਜ਼ਰੂਰ। ਫਿਰ ਕਹਿੰਦੇ ਸਿਸਟਮ ਅਸੀਂ ਹੁਣ ਥੋੜ੍ਹਾ ਚੇਂਜ ਕਰਿਆ, ਇੱਕ ਇੱਕ ਪਿੰਡ ਵਾਈਜ਼ ਅਸੀਂ ਕਰਿਆ। ਪਰ ਜਿਹੜਾ ਰਸ਼ ਹੈ, ਮੈਨੂੰ ਲੱਗ ਰਿਹਾ ਵੀ ਅੱਜ ਪੂਰਾ ਪੇਪਰ ਨਹੀਂ ਭਰੇ ਜਾਣੇ ਸਾਰਿਆਂ ਦੇ।
ਹਾਂਜੀ, ਇਸ ਬਾਰੇ
ਆਹ ਟਾਈਮ ਬਹੁਤ ਘੱਟ ਮਿਲਿਆ, ਠੀਕ ਹੈ ਜੀ। ਇਸ ਦੇ ਵਿੱਚ ਇੱਕ ਤਾਂ ਕੁਝ ਬੰਦੇ ਇੱਦਾਂ ਹੁੰਦੇ ਨੇ, ਕੁਝ ਤਾਂ ਟ੍ਰੇਨਡ ਹੁੰਦੇ ਨੇ, ਕੁਝ ਅਨਟ੍ਰੇਨਡ ਹੁੰਦੇ ਨੇ। ਜਿਹੜੇ ਅਨਟ੍ਰੇਨਡ ਨੇ ਉਹਨਾਂ ਨੇ ਪੁੱਛ ਪੁੱਛ ਕੇ ਕੰਮ ਕਰਨਾ ਹੈ, ਉਹਨਾਂ ਦਾ ਕੋਈ ਨਾ ਕੋਈ ਪੇਪਰ ਅਧੂਰਾ ਰਹਿ ਜਾਂਦਾ। ਇਸ ਕਰਕੇ ਟਾਈਮ ਦੀ ਕਮੀ ਹੋਣ ਕਰਕੇ ਇਹ ਕਾਫੀ ਜ਼ਿਆਦਾ ਫਰਕ ਪਿਆ।
ਅ, ਜਿਸ ਤਰ੍ਹਾਂ ਕਿ ਕਾਰਜ ਸਾਧਕ ਅਫਸਰ ਨਾਲ ਗੱਲ ਹੋਈ ਹੈ, ਉਹਨਾਂ ਦਾ ਕਹਿਣਾ ਵੀ ਤਿੰਨ ਵਜੇ ਤੱਕ ਜੋ ਸਾਡੇ ਕੋਲ ਫਾਰਮ ਜਮ੍ਹਾਂ ਹੋ ਜਾਣਗੇ ਅਸੀਂ ਉਹੀ ਫੜਾਂਗੇ। ਉਸ ਵੀ ਤਿੰਨ ਵਜੇ ਤੱਕ ਹੀ ਜੋ ਫਾਰਮ ਸਾਡੇ ਕੋਲ ਜਮ੍ਹਾਂ ਹੋ ਜਾਣਗੇ ਅਸੀਂ ਉਹ ਉਹ ਬੰਦਿਆਂ ਦੇ ਅੱਗੇ ਮਤਲਬ ਪ੍ਰੋਸੀਡ ਕਰਾਂਗੇ, ਉਸ ਤੋਂ ਬਾਅਦ ਕੋਈ ਫਾਰਮ ਨਹੀਂ ਫੜਾਂਗੇ।
ਕਿਸ ਤਰ੍ਹਾਂ ਜੀ?
ਕੀ ਕਹੋ?
ਨਹੀਂ, ਅਸੀਂ ਤਾਂ ਇਹ ਚਾਹੁੰਦੇ ਹਾਂ ਵੀ ਜਿੰਨੇ ਬੰਦੇ ਰਹਿ ਜਾਣਗੇ ਉਹਨਾਂ ਨੂੰ ਅੱਗੇ ਟਾਈਮ ਦਿੱਤਾ ਜਾਵੇ। ਅੱਜ ਨਹੀਂ ਕਰ ਸਕਦੇ, ਕਿਉਂ ਕਮੀ ਮਹਿਕਮੇ ਦੀ, ਡਿਪਾਰਟਮੈਂਟ ਦੀ ਕਮੀ ਹੈ। ਲੋਕ ਆਪਣੀ ਮਰਜ਼ੀ ਨਾਲ ਫਾਰਮ ਨਹੀਂ ਭਰ ਸਕਦੇ। ਸੋ ਇਸ ਕਰਕੇ ਜਿਹੜੇ ਅਧੂਰੇ ਫਾਰਮ ਜਿਹੜੇ ਰਹਿ ਜਾਣਗੇ ਉਹਨਾਂ ਨੂੰ ਅੱਗੇ ਟਾਈਮ ਦੇਣਾ ਚਾਹੀਦਾ, ਅਸੀਂ ਇਹੀ ਚਾਹੁੰਦੇ ਹਾਂ।
ਜਿਸ ਤਰ੍ਹਾਂ ਕਿ ਜੋ ਪੰਚਾਇਤੀ ਚੋਣਾਂ ਹੁੰਦੀਆਂ ਨੇ, ਇਹ ਲੋਕਤੰਤਰ ਦਾ ਮਤਲਬ ਕਿ ਮੁੱਢਲੀ ਇਕਾਈ ਤੋਂ ਸ਼ੁਰੂ ਹੁੰਦੀਆਂ ਨੇ। ਇਹ ਡਿਸਾਈਡ ਕਰਦੀਆਂ ਨੇ ਕਿ ਕੇਂਦਰ ਵਿੱਚ ਜਾਂ ਸਟੇਟ ਵਿੱਚ ਕਿਸ ਪਾਰਟੀ ਸਰਕਾਰ ਬਣੂਗੀ। ਇਸ ਵਿੱਚ ਨਸ਼ੇ ਦੀ ਦੁਰਵਰਤੋਂ ਵੀ ਹੁੰਦੀ ਹੈ, ਕੀ ਸੰਦੇਸ਼ ਦੇਣਾ ਚਾਹੋਗੇ?
ਨਸ਼ੇ ਦੀ ਦੁਰਵਰਤੋਂ ਬਿਲਕੁਲ ਸਹੀ ਗੱਲ ਹੈ ਜੀ। ਨਸ਼ੇ ਦੀ ਦੁਰਵਰਤੋਂ, ਨਸ਼ਾ ਤਾਂ ਸ਼ੁਰੂ ਹੀ ਹੋ ਚੁੱਕਿਆ ਕਈ ਜਗ੍ਹਾ 'ਤੇ, ਸਾਨੂੰ ਪਤਾ ਲੱਗਿਆ। ਕਿਉਂ ਜਿਹੜੇ ਨਸ਼ਾ ਵੇਚਣ ਵਾਲੇ ਨੇ ਇਹ ਥੋੜ੍ਹਾ ਚੋਰੀ ਚੋਰੀ ਅੰਡਰਗਰਾਊਂਡ ਹੋ ਕੇ ਕੰਮ ਕਰਦੇ ਨੇ ਆਮ ਕਰਕੇ। ਸੋ ਇਸ ਕਰਕੇ ਇਹ ਬਹੁਤ ਘਟੀਆ ਗੱਲ ਹੈ। ਜਿਹੜੇ ਲੋਕ ਨਸ਼ਾ ਵੇਚ ਕੇ ਜਾਂ ਉਹ ਕਰਕੇ ਪੰਚੀ ਸਰਪੰਚੀ ਲੈਣਗੇ, ਉਹ ਅੱਗੇ ਲੋਕਾਂ ਦਾ ਕੀ ਸੁਧਾਰ ਕਰ ਦੇਣਗੇ? ਇਹ ਬਿਲਕੁਲ ਇਸ 'ਤੇ ਲਗਾਮ ਲੱਗਣੀ ਚਾਹੀਦੀ ਹੈ। ਅਸੀਂ ਇਸ ਦੇ ਉਲਟ ਹਾਂ। Thank you.
ਵੀ ਹੈ, ਕਈ ਲੋਕਾਂ ਦੀਆਂ ਸ਼ਿਕਾਇਤਾਂ ਨੇ ਕਿ ਉਹਨਾਂ ਨੂੰ ਦਿੱਕਤਾਂ ਆ ਰਹੀਆਂ ਨੇ, ਅ, ਕੀ ਕਹੋਗੇ ਇਸ ਬਾਰੇ?
ਦੇਖੋ, ਲੋਕਾਂ ਦੀਆਂ ਜਿਹੜੀਆਂ ਦਿੱਕਤਾਂ ਨੇ ਉਹ ਜ਼ਰੂਰ ਸਾਹਮਣੇ ਆਈਆਂ ਨੇ। ਮੈਂ ਮਲੌਦ ਜਾ ਕੇ ਆਇਆ, ਉੱਥੇ ਵੀ ਗੇਟ ਬੰਦ ਕਰ ਰੱਖੇ ਸੀ ਸਰਕਾਰ ਦੇ ਦਬਾਅ ਥੱਲੇ। ਉਹ ਮੈਂ ਡੀ ਸਾਹਿਬ ਨਾਲ ਗੱਲ ਕਰਕੇ ਗੇਟ ਖੁਲ੍ਹਾਏ, ਲੋਕਾਂ ਦੀ ਐਂਟਰੀ ਕਰਾਈ, ਉੱਥੇ ਸਮੂਥਲੀ ਕੰਮ ਚੱਲ ਪਿਆ। ਹੁਣ ਮੈਂ ਦੋਰਾਹੇ ਆਇਆ ਸੀ ਮਾਰਕੀਟ ਕਮੇਟੀ ਦਫ਼ਤਰ, ਇੱਥੇ ਕਲਸਟਰ ਨੰਬਰ ਸੱਤ ਤੇ ਜਿਹੜਾ ਛੇ ਆ, ਸਿਰਫ ਕਲਸਟਰ ਛੇ ਤੇ ਇੱਕ ਅਪਾਇੰਟ ਕੀਤਾ ਹੋਇਆ ਅਫਸਰ, ਕਲਸਟਰ ਸੱਤ 'ਚ ਦੋ ਅਪਾਇੰਟ ਕੀਤੇ ਹੋਏ ਨੇ। ਇਹਦੇ ਨਾਲ ਸਾਰੀ ਰਾਤ ਚਾਹੇ ਕਾਗਜ਼ ਭਰੀ ਜਾਣ ਤਾਂ ਵੀ ਕੰਪਲੀਟ ਨਹੀਂ ਹੋਣੇ। ਸੋ ਸਰਕਾਰ ਦੀ ਬਹੁਤ ਵੱਡੀ ਨਲਾਇਕੀ ਆ, ਪੂਰੇ ਅਫਸਰ ਤੈਨਾਤ ਕਰਨੇ ਚਾਹੀਦੇ ਨੇ ਤੇ ਜਿਹੜੇ ਲੋਕ ਹਰਾਸ ਹੁੰਦੇ ਨੇ ਉਹਨਾਂ ਦੀਆਂ ਫਾਈਲਾਂ ਚੈੱਕ ਕਰਕੇ ਰੱਖਣ ਤੇ ਚਾਹੇ ਜਿੰਨਾ ਮਰਜ਼ੀ ਸਮਾਂ ਲੱਗੇ, ਇੱਕ ਇੱਕ ਦੀ ਫਾਈਲ ਚੈੱਕ ਕਰਕੇ ਜੇ ਕੋਈ ਉਹਦੇ 'ਚ ਖਾਮੀ ਆ ਤਾਂ ਅਫਸਰ ਦਾ ਫਰਜ਼ ਬਣਦਾ ਉਹਨਾਂ ਨੂੰ ਦੱਸਣ ਵੀ ਇਹ ਖਾਮੀ ਆ, ਉਹਨੂੰ ਪੂਰਾ ਕਰਕੇ ਲਿਆਓ। ਤੇ ਸਰਕਾਰ ਨੂੰ ਬੇਨਤੀ ਕਰਦੇ ਆ ਵੀ ਜਿਹੜੀ ਡੈਮੋਕ੍ਰੇਸੀ ਆ, ਡੈਮੋਕ੍ਰੇਸੀ ਬਹਾਲ ਰਹਿਣੀ ਚਾਹੀਦੀ ਆ। ਲੋਕਤੰਤਰਕ ਤਰੀਕਾ ਹਰ ਬੰਦੇ ਨੂੰ ਚੋਣ ਲੜਨ ਦਾ, ਚਾਹੇ ਕਿਸੇ ਧੜੇ ਵੱਲੋਂ ਲੜੇ, ਕਿਸੇ ਪਾਰਟੀ ਵੱਲੋਂ ਲੜੇ, ਨਿਰਪੱਖ ਫ੍ਰੀ ਐਂਡ ਫੇਅਰ ਇਲੈਕਸ਼ਨ ਹੋਣੀ ਚਾਹੀਦੀ ਹੈ। ਇਹੀ ਸਰਕਾਰ ਦੀ ਗੱਲ ਆ, ਇਹੀ ਆਪੋਜੀਸ਼ਨ ਦੀ ਗੱਲ ਆ।
ਜਿਸ ਤਰ੍ਹਾਂ ਕਿ ਪੰਚਾਇਤੀ ਚੋਣਾਂ ਨੇ, ਨਸ਼ੇ ਦੀ ਖੁੱਲ੍ਹ ਕੇ ਦੁਰਵਰਤੋਂ ਹੁੰਦੀ ਹੈ, ਲੋਕਾਂ ਨੂੰ ਕੀ ਲੋਕਾਂ ਨੂੰ ਕੀ ਮਤ ਸੰਦੇਸ਼ ਦੇਣਾ ਚਾਹੋਗੇ?
ਦੇਖੋ, ਜਿਹੜੇ ਕਹਿੰਦੇ ਸੀ ਚਾਰ ਦਿਨ 'ਚ ਨਸ਼ਾ ਖਤਮ ਕਰ ਦਾਂਗੇ, ਅੱਜ ਤਿੰਨ ਸਾਲ ਹੋ ਗਏ। ਡਰੱਗ ਪਿੰਡਾਂ ਦੇ ਵਿੱਚ ਚੌਂਤਰਿਆਂ ਤੇ ਸਾਂਝੀ ਜਗ੍ਹਾ ਤੇ ਰੱਖ ਕੇ ਵੇਚੀ ਜਾ ਰਹੀ ਆ। ਇਹਨਾਂ ਦੇ ਜਿਹੜੇ ਲੀਡਰ ਨੇ ਮੰਥਲੀਆਂ ਲੈ ਰਹੇ ਨੇ, ਬਕਵਾ ਰਹੇ ਨੇ। ਸੋ ਅੱਜ ਕਿੱਥੇ ਗਿਆ ਉਹ ਬਦਲਾਅ? ਇਹ ਬਦਲਾਅ ਨਹੀਂ, ਲੋਕਾਂ ਨਾਲ ਬਦਲਾ ਲਿਆ ਜਾ ਰਿਹਾ। ਸੋ ਬੇਨਤੀ ਆ ਸਰਕਾਰ ਜਾਗੇ। ਪਾਰਲੀਮੈਂਟ 'ਚ ਲੋਕਾਂ ਨੇ ਜਗਾਤੀ, ਤੇਰਾਂ ਕਹਿੰਦੇ ਸੀ ਤਿੰਨ ਆਏ ਨੇ। ਹੁਣ ਪੰਜਾਬ 'ਚ ਜਿਹੜੀ ਕਾਂਗਰਸ ਪਾਰਟੀ ਆਪੋਜੀਸ਼ਨ ਦਾ ਰੋਲ ਅਦਾ ਕਰ ਰਹੀ ਆ, ਸਭ ਤੋਂ ਵੱਧ ਪੰਚਾਇਤਾਂ ਕਾਂਗਰਸ ਪਾਰਟੀ ਦੀਆਂ ਬਣਨਗੀਆਂ।
ਹਾਂਜੀ ਹਾਂਜੀ ਸੇਠ ਸਾਹਿਬ, ਪੰਚਾਇਤੀ ਚੋਣਾਂ ਦੇ ਲਈ ਅ, ਤੁਸੀਂ ਇੱਥੇ ਮਾਰਕੀਟ ਕਮੇਟੀ ਦਫ਼ਤਰ ਆਏ ਹੋ, ਕੀ ਕਹਿਣਾ ਚਾਹੋਗੇ?
ਅੱਜ ਅਸੀਂ ਇੱਥੇ ਜੋ ਦੇਖ ਰਹੇ ਹਾਂ, ਪੰਚਾਇਤੀ ਚੋਣਾਂ, ਸਾਡੇ ਮਹਾਤਮਾ ਗਾਂਧੀ ਜੀ ਨੇ ਕਿਹਾ ਸੀ ਕਿ ਇਹ ਪਿੰਡਾਂ ਤੋਂ ਸ਼ੁਰੂ ਹੁੰਦਾ ਹੈ, ਲੋਕਤੰਤਰ ਹੈ ਪਿੰਡਾਂ ਤੋਂ ਸ਼ੁਰੂ ਹੁੰਦਾ ਹੈ। ਪਰ ਇੱਥੇ ਆ ਕੇ ਜੋ ਅਸੀਂ ਹਾਲਾਤ ਦੇਖੇ, ਸੱਜਣਾਂ ਨਾਲ ਗੱਲ ਕੀਤੀ ਪਿੰਡਾਂ ਤੋਂ ਵੱਖ ਵੱਖ ਆਇਆਂ ਤੋਂ, ਉਹਨਾਂ ਨੇ ਕਿਹਾ ਕਿ ਜੋ ਪ੍ਰੋਸੈਸ ਹੈ ਦਾਖਲ ਕਾਗਜ਼ ਦਾਖਲ ਕਰਨ ਦਾ, ਉਹ ਸਰਕਾਰ ਨੇ ਥੋੜ੍ਹਾ ਜਿਹਾ ਪੇਚੀਦਾ ਬਣਾ ਦਿੱਤਾ ਹੈ। ਪਹਿਲਾਂ ਉਹ ਕਹਿੰਦੇ ਨੇ ਵੀ ਤੁਸੀਂ ਨਾਲ ਗਵਾਹ ਲੈ ਕੇ ਆਉਣਾ, ਪਹਿਲਾਂ ਦੱਸਿਆ ਨਹੀਂ, ਫਿਰ ਕਹਿੰਦੇ ਗਵਾਹ ਲੈ ਕੇ ਆਉਣਾ। ਜਦੋਂ ਗਵਾਹ ਲੈ ਕੇ ਆਏ ਨੇ, ਫਿਰ ਉਹ ਕਹਿੰਦੇ ਗਵਾਹਾਂ ਦੀ ਲੋੜ ਨਹੀਂ। ਇੰਨਾ ਉਲਝਾਤਾ ਸਿਸਟਮ ਵੀ ਉਹ ਬੰਦਾ ਦਾ ਜੋ ਸਮਾਂ ਹੈ, ਜੋ ਉਸਨੇ ਕਾਗਜ਼ ਦਾਖਲ ਕਰਨ ਲਈ ਲਗਾਉਣਾ ਸੀ, ਉਹਨੂੰ ਦੁਬਾਰਾ ਫੇਰ ਕੋਰਟ ਕਚਹਿਰੀ ਜਾ ਕੇ ਕਾਗਜ਼ ਪੱਤਰ ਤਿਆਰ ਕਰਾਉਣੇ ਪੈਂਦੇ ਨੇ। ਕਿਸੇ ਨੂੰ ਐਫੀਡੇਵਿਟ ਤਿਆਰ ਕਰ- ਕਰਨਾ ਪੈਂਦਾ ਹੈ, ਕਿਸੇ ਨੂੰ ਜੋ ਵੀ ਫਾਰਮੈਲਿਟੀ ਦੱਸਦੇ ਹਨ, ਉਹ ਕੋਈ ਪੇਚੀਦਾ ਜੋ ਹੈਗੀਆਂ ਜੋ ਸ਼ਰਤਾਂ ਹਨ ਉਹਨੂੰ ਪੂਰਾ ਨਹੀਂ ਕਰ ਸਕਦੇ।
ਇਹ ਮਤਲਬ ਵਧੀਆ ਰੁਝਾਨ ਨਹੀਂ ਕਿਹਾ ਜਾ ਸਕਦਾ।
ਇਹ ਕੋਈ ਵਧੀਆ ਰੁਝਾਨ ਨਹੀਂ ਕਿਹਾ ਜਾ ਸਕਦਾ। ਇਹ ਤਾਂ ਜੋ ਵੱਖ-ਵੱਖ ਪਾਰਟੀਆਂ ਦੇ ਲੋਕ ਇੱਥੇ ਆ ਕੇ ਆਪਣੇ ਕਾਗਜ਼ ਪੱਤਰ ਦਾਖਲ ਕਰਦੇ ਨੇ, ਉਹਨੂੰ ਉਲਝਾਉਣ ਦਾ ਇੱਕ ਤਰੀਕਾ ਬਣਾ ਲਿਆ ਵੀ ਕਿਵੇਂ ਨਾ ਕਿਵੇਂ ਲੋਕ ਘੱਟੋ ਘੱਟ ਜੋ ਹੈ ਆਪਣੇ ਜੋ ਕਾਗਜ਼ ਨੇ ਉਹ ਦਾਖਲ ਨਾ ਕਰਨ। ਪਰ ਲੋਕਾਂ 'ਚ ਜੋ ਉਤਸ਼ਾਹ ਦੇਖਣ ਨੂੰ ਮਿਲਦਾ ਹੈ, ਉਹ ਫਿਰ ਵੀ ਇਹਦੇ ਬਾਵਜੂਦ ਵੀ ਆਪਣੇ ਉਹ ਕਾਗਜ਼ ਪੱਤਰ ਪੂਰੇ ਕਰਨ ਦੀ ਕੋਸ਼ਿਸ਼ ਕਰਦੇ ਹਨ। ਪਰ ਇੱਥੇ ਕੋਈ ਸੱਜਣਾ ਨਾਲ ਗੱਲ ਕੀਤੀ ਗਈ ਜੋ ਆਮ ਆਦਮੀ ਪਾਰਟੀ ਨਾਲ ਹੀ ਸੰਬੰਧਿਤ ਹਨ, ਉਹ ਆਮ ਆਦਮੀ ਪਾਰਟੀ ਤੋਂ ਹੀ ਦੁਖੀ ਹਨ। ਉਹ ਕਹਿੰਦੇ ਆਮ ਆਦਮੀ ਪਾਰਟੀ ਜੋ ਹੈ ਉਹ ਆਮ ਆਦਮੀ ਪਾਰਟੀ ਨਹੀਂ ਰਹੀ। ਉਹੀ ਲੋਕ ਜੋ ਪੁਰਾਣਾ ਸਿਸਟਮ, ਪੁਰਾਣੇ ਬੰਦੇ ਇਸ ਪਾਰਟੀ ਵਿੱਚ ਸ਼ਾਮਲ ਹੋਏ, ਉਹ ਪੁਰਾਣਾ ਹੀ ਸਿਸਟਮ ਲਾਗੂ ਕਰ ਰਹੇ ਹਨ।
ਹਾਂਜੀ ਪ੍ਰਧਾਨ ਜੀ, ਕੀ ਨਾਂ ਜੀ?
ਮੇਰਾ ਨਾਮ ਮਲਕੀਤ ਸਿੰਘ ਧਾਲੀਵਾਲ, ਪ੍ਰਧਾਨ ਨਗਰ ਕੌਂਸਲ ਪਾਇਲ। ਅੱਜ ਪੰਚਾਇਤੀ ਚੋਣਾਂ ਦੇ ਸੰਬੰਧ 'ਚ ਨੋਮੀਨੇਸ਼ਨ ਪੇਪਰ ਦਾਖਲ ਕਰਨ ਆਏ ਹਾਂ ਅਤੇ ਬੜਾ ਉਤਸ਼ਾਹ ਹੈ ਲੋਕਾਂ 'ਚ। ਅਤੇ ਇਹ ਜਿਹੜੀ ਨਗਰ ਕੌਂਸਲਾਂ ਜਾਂ ਪਿੰਡਾਂ ਦੀਆਂ ਸ ਪੰਚਾਇਤਾਂ ਨੇ, ਇਹ ਮੁੱਢਲੀਆਂ ਇਕਾਈਆਂ ਹੁੰਦੀਆਂ ਲੋਕ ਰਾਜ ਦੀਆਂ, ਅਤੇ ਇਹਦੇ 'ਚ ਸਾਰਿਆਂ ਨੂੰ ਹੀ ਸ਼ਮੂਲੀਅਤ ਕਰਨੀ ਇੱਕ ਸ਼ੁਭ ਸ਼ਗਨ ਹੁੰਦਾ ਅਤੇ ਬਹੁਤ ਪਿੰਡਾਂ 'ਚ ਸਰਬਸੰਮਤੀਆਂ ਹੋ ਰਹੀਆਂ, ਉਹ ਵੀ ਬਹੁਤ ਵਧੀਆ ਗੱਲ ਹੈ। ਅਤੇ ਇਹਦੇ 'ਚ ਜਿਹੜੀ ਪਾਰਟੀ ਜਿਹੜੀ ਲੈਵਲ ਹੈ ਉਹ ਬਾਅਦ 'ਚ ਵਿਚਾਰਿਆ ਜਾਂਦਾ, ਪਹਿਲਾਂ ਬੰਦਾ ਵਿਚਾਰਿਆ ਜਾਂਦਾ। ਅਤੇ ਇਹ ਬੜੀ ਵਧੀਆ ਗੱਲ ਹੈ ਵੀ ਬਹੁਤ ਵੱਡੀ ਗਿਣਤੀ 'ਚ ਸਰਪੰਚ ਪੰਚ ਆਪਣੇ ਨੋਮੀਨੇਸ਼ਨ ਪੇਪਰ ਇੱਥੇ ਦਾਖਲ ਕਰ ਰਹੇ ਨੇ ਅਤੇ ਆਉਣ ਵਾਲੇ ਸਮੇਂ 'ਚ ਇਸੇ ਤਰ੍ਹਾਂ ਜਿਹੜਾ ਹੈਗਾ ਆਪਸੀ ਭਾਈਚਾਰਕ ਸਾਂਝ ਰਾਹੀਂ ਮੇਰੀ ਲੋਕਾਂ ਨੂੰ ਅਪੀਲ ਹੈ ਵੀ ਆਪਣੇ ਨੁਮਾਇੰਦੇ ਨੇ ਜਿਹੜੇ ਉਹ ਚੁਣੇ ਜਾਣ, ਬਗੈਰ ਕਿਸੇ ਲੋਭ ਲਾਲਚ ਤੋਂ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਵਧੀਆ ਬੰਦਿਆਂ ਨੂੰ ਆਪਣੇ ਨੁਮਾਇੰਦੇ ਚੁਣੋ, ਤਾਂ ਜੋ ਜਿਹੜੀ ਲੋਕ ਰਾਜ ਦੀ ਜਿਹੜੀ ਕਦਰਾਂ ਕੀਮਤਾਂ ਉਹ ਕਾਇਮ ਰੱਖੀਆਂ ਜਾਣ।
ਹਾਂਜੀ ਭਰਾ ਜੀ, ਕੀ ਨਾਂ ਜੀ ਆਪਣਾ?
ਬਾਈ ਜੀ, ਮੈਂ ਜਗਰਾਜ ਸਿੰਘ, ਸਾਬਕਾ ਪੰਚ, ਪਿੰਡ ਮਕਸੂਦੜਾ, ਆਮ ਆਦਮੀ ਪਾਰਟੀ ਦੇ ਵਲੰਟੀਅਰ ਹਾਂ।
ਤੇ ਜਿਸ ਤਰ੍ਹਾਂ ਕਿ ਅੱਜ ਪੰਚਾਇਤੀ ਚੋਣਾਂ ਦਾ ਆਖਰੀ ਫਾਰਮ ਭਰਨ ਦਾ ਆਖਰੀ ਦਿਨ ਹੈ, ਬੜੀਆਂ ਲਾਈਨਾਂ ਲੱਗੀਆਂ ਨੇ, ਲੋਕਾਂ ਦੇ ਵਿੱਚ ਭਾਰੀ ਉਤਸ਼ਾਹ ਹੈ।
ਹਾਂਜੀ। ਹਾਂਜੀ ਹਾਂਜੀ।
ਕਈ ਲੋਕਾਂ ਵੱਲੋਂ ਸ਼ਿਕਾਇਤ ਕੀਤੀ ਜਾ ਰਹੀ ਹੈ ਕਿ ਉਹਨਾਂ ਨੂੰ ਸਮਾਂ ਘੱਟ ਦਿੱਤਾ ਗਿਆ, ਕੀ ਕਹੋਗੇ ਇਸ ਬਾਰੇ?
ਹਾਂਜੀ। ਹਾਂਜੀ। ਦੇਖੋ ਜੀ, ਵੈਸੇ ਸਵਾਲ ਤਾਂ ਹੈ ਬੜਾ ਹਾਈ ਲੈਵਲ ਦਾ। ਜਿਵੇਂ ਵੀ ਸਰਕਾਰ ਨੇ ਸਰਕਾਰ ਨੇ ਨਾ ਆਪਣੇ ਜੀਰੀ ਦਾ ਸੀਜ਼ਨ ਨੂੰ ਮੁੱਖ ਰੱਖਦੇ ਹੋਏ, ਕਈ ਹੋਰ ਵੀ ਕਾਰਨ ਹੋ ਸਕਦੇ ਆ, ਅਤੇ ਇਸ ਕਰਕੇ ਘੱਟ ਤੋਂ ਘੱਟ ਸਮੇਂ 'ਚ ਕਰਵਾਈਆਂ ਨੇ।
ਹਾਂਜੀ।
ਪਰ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਵੀ ਜਿੰਨੇ ਵੀ ਇੱਥੇ ਫਾਰਮ ਭਰਨ ਆਏ ਨੇ, ਚਾਹੇ ਰਾਤ ਦੇ ਦਸ ਵੱਜਣ, ਸਾਰਿਆਂ ਦੇ ਫਾਰਮ ਭਰੇ ਜਾਣਗੇ, ਕਿਸੇ ਦਾ ਨਾਲ ਕੋਈ ਵੀ ਧੱਕਾ ਨਹੀਂ ਹੋਊ ਅਤੇ ਬੜੀ ਇਮਾਨਦਾਰੀ ਨਾਲ, ਪਾਰਦਰਸ਼ੀ ਢੰਗ ਨਾਲ ਸਾਰਾ ਕੰਮ ਹੋ ਰਿਹਾ। ਕਿਸੇ ਨੂੰ ਵੀ ਕੋਈ ਸ਼ਿਕਾਇਤ ਦਾ ਮੌਕਾ ਨਹੀਂ ਦੇਵਾਂਗੇ ਜੀ।
ਜਗਰਾਜ ਜੀ, ਥੋੜ੍ਹੀ ਜਿਹੀ ਇਹ ਵੀ ਸ਼ਿਕਾਇਤ ਆ ਰਹੀ ਹੈ ਕਿ ਜੋ ਇਹ ਪ੍ਰੋਸੈਸ ਹੈ ਥੋੜ੍ਹਾ ਜਿਹਾ ਗੁੰਝਲਦਾਰ ਕਰ ਦਿੱਤਾ ਗਿਆ, ਕੀ ਕਹੋਗੇ ਇਸ ਬਾਰੇ?
ਹਾਂਜੀ, ਦੇਖੋ ਜੀ, ਇਹ ਜੋ ਵੀ ਆ ਨਾ, ਕਈ ਵਾਰ ਮਿਸਯੂਜ ਕਰ ਜਾਂਦੇ ਨੇ ਲੋਕ। ਜੇਕਰ ਆਪਾਂ ਇਹ ਪ੍ਰੋਸੈਸ ਨੂੰ ਥੋੜ੍ਹਾ ਸੁਖਾਲਾ ਜਾਂ ਕਹਿ ਲਓ ਵੀ ਕਰਦੇ ਹਾਂ। ਵੈਸੇ ਇਹ ਵੀ ਗੱਲ ਨਹੀਂ, ਕਈ ਚੀਜ਼ਾਂ ਦੇ ਵਿੱਚ ਛੋਟ ਵੀ ਦਿੱਤੀ ਗਈ ਆ, ਜਿਵੇਂ ਐਨ ਓ ਸੀ ਲਈ ਤੁਸੀਂ ਐਫੀਡੈਵਿਟ ਵੀ ਦੇ ਸਕਦੇ ਹੋ ਅਤੇ ਉਹਦੇ ਲਈ ਬੜੀ ਵਧੀਆ ਸੂ ਲੋਕਾਂ ਲਈ ਹੈ ਨਾ ਰਾਹਤ ਵਾਲੀ ਗੱਲ ਆ ਇਹ। ਮੇਰੇ ਖਿਆਲ 'ਚ ਪਹਿਲਾਂ ਸ਼ਾਇਦ ਇਹ ਨਹੀਂ ਹੁੰਦੀ ਹੋਣੀ ਇੱਦਾਂ ਦੀ ਸਥਿਤੀ ਹੈ ਨਾ, ਬਈ ਤੁਸੀਂ ਆਪਣਾ ਦੇ ਕੇ ਸਵੈ ਘੋਸ਼ਣਾ ਪੱਤਰ ਵੀ ਜਾਰੀ ਕਰਾ ਸਕਦੇ ਹੋ ਐਨ ਐਸ ਐਨ ਓ ਸੀ ਤੋਂ ਬਿਨਾਂ।
ਜਗਰਾਜ ਜੀ, ਜਿਸ ਤਰ੍ਹਾਂ ਕਿ ਇੱਕ ਕਹਾਵਤ ਹੈ ਕਿ ਜੋ ਲੋਕਤੰਤਰ ਹੈ ਪਿੰਡਾਂ 'ਚੋਂ ਸ਼ੁਰੂ ਹੁੰਦਾ ਹੈ, ਪੰਚਾਇਤੀ ਚੋਣਾਂ ਡਿਸਾਈਡ ਕਰਦੀਆਂ ਨੇ ਕਿ ਰਾਜ ਦੇ ਵਿੱਚ ਕਿਹੜੀ ਸਰਕਾਰ ਬਣੂਗੀ, ਇੱਕ ਡਾਇਰੈਕਸ਼ਨ ਮਿਲ ਜਾਂਦੀ ਹੈ।
ਹਾਂ, ਹਾਂਜੀ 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 ਹਾਂਜੀ
ਤੇ ਇਸ ਪੰਚਾਇਤੀ ਚੋਣਾਂ ਦੇ ਵਿੱਚ ਜੋ ਨਸ਼ੇ ਦੀ ਵੀ ਖੁੱਲ੍ਹ ਕੇ
ਹਾਂਜੀ, ਕਾਗਜ਼ ਭਰਨ ਚੱਲ ਗਏ ਵੋਟਾਂ 'ਚ
ਹਾਂਜੀ
ਦੁਰਵਰਤੋਂ ਕੀਤੀ ਜਾਂਦੀ ਹੈ, ਲੋਕਾਂ
ਅੱਜ।
ਹਾਂਜੀ।
ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਦੇਖੋ ਜੀ, ਇਹ ਜੋ ਗੱਲ ਆ ਰਵਾਇਤੀ ਪਾਰਟੀਆਂ ਨੇ ਸ਼ੁਰੂ ਕਰੀ ਹੋਈ ਆ, ਅਸੀਂ ਤਾਂ ਹੁਣੇ ਹੀ ਰਾਜ ਭਾਗ 'ਚ ਆਏ ਹਾਂ, ਸਾਨੂੰ ਢਾਈ ਸਾਲ ਹੋਏ ਆ।
ਹਾਂ, ਵੋਟਾਂ ਦੇ ਕਾਗਜ਼ ਭਰਨ ਚੱਲ ਗਏ।
ਅਸੀਂ ਇਹਨਾਂ ਚੀਜ਼ਾਂ ਤੋਂ ਗੁਰੇਜ਼ ਕਰਦੇ ਹਾਂ, ਨਸ਼ਿਆਂ ਤੋਂ ਬਈ ਬਿਲਕੁਲ ਨਹੀਂ। ਲੋਕਾਂ ਨੂੰ ਆਪੋ ਆਜ਼ਾਦ ਹੋ ਕੇ ਆਪਣਾ ਮਤਦਾਨ ਕਰਨ ਦਾ ਅਧਿਕਾਰ ਆ ਜੀ। ਕਿਸੇ ਵੀ ਤਰ੍ਹਾਂ ਇੱਦਾਂ ਦਾ ਗਲਤ ਚੀਜ਼ ਨਾਲ ਪ੍ਰਭਾਵਿਤ ਕਰਨਾ, ਨਸ਼ਿਆਂ ਨਾਲ ਜਾਂ ਪੈਸੇ ਨਾਲ ਜਾਂ ਕੋਈ ਗਿਫਟ ਦੇ ਕੇ, ਬੜਾ ਮਾੜਾ ਗਲਤ ਰੁਝਾਨ ਆ ਜੀ। ਆ ਅਸੀਂ ਇਹ ਪੁਰਾਣੀਆਂ ਪਿਰਤਾਂ ਨੂੰ ਤੋੜਨ ਜਾ ਰਹੇ ਹਾਂ ਜੀ ਅਤੇ ਤੋੜ ਰਹੇ ਹਾਂ।
ਧੰਨਵਾਦ।
ਹਾਂਜੀ।
ਹਾਂਜੀ ਵੀ ਜੀ, ਚੀਮਾ ਪਿੰਡ ਆ, ਕਿਹੜੇ ਮਤਲਬ ਤੁਸੀਂ ਪੰਚੀ ਲਈ ਸਰਪੰਚ ਲਈ ਫਾਰਮ ਭਰਿਆ?
ਹਾਂਜੀ, ਚੀਮਾ ਪਿੰਡ ਹੈ ਜੀ। ਹਾਂਜੀ। ਪੰਚੀ ਲਈ ਭਰੇ ਆ, ਇਹਨਾਂ ਦੇ ਹੱਕ 'ਚ, ਇਹਨਾਂ ਦੇ ਹੱਕ 'ਚ, ਹਾਂਜੀ, ਇਹਨਾਂ ਦੇ ਨਾਲ ਆ।
ਪੰਚੀ ਲਈ ਭਰਿਆ, ਠੀਕ ਹੈ ਜੀ। ਕੋਈ ਦਿੱਕਤ ਆਈ ਹੋਵੇ ਇੱਥੇ ਕੋਈ?
ਦੇਖੋ ਦੁੱਖੋ ਇੱਥੇ ਕੀ ਆਉਣੀਆਂ, ਬੰਦੇ ਹੈਗੇ ਨੇ, ਆਪੇ ਸਾਂਭ ਲੈਣਗੇ, ਕੋਈ ਚੱਕਰ ਨਹੀਂ।
ਲੱਗਦਾ ਕਿ ਬੀਬੀਆਂ ਨੂੰ ਸਿਰਫ ਜਿਹੜੇ ਮਤਲਬ ਲੋ- ਆਪਣੇ ਮਰਦ ਨੇ, ਇਹ ਬੀਬੀਆਂ ਨੂੰ ਖੜਾ ਕਰ ਦਿੰਦੇ ਨੇ ਸਿਰਫ ਖਾਨਾ ਪੂਰਤੀ ਵਾਸਤੇ ਤੇ ਕੰਮ ਖੁਦ ਕਰਦੇ ਨੇ।
ਹਾਂ ਹਾਂ ਨਹੀਂ, ਕੋਈ ਕੋਈ ਤਾਂ ਸਲਾਹ ਲੈਣਗੇ ਹੀ ਅਕਸਰ ਨੂੰ, ਜਦ ਲੈ- ਜਦ ਖੜਾਇਆ ਸਲਾਹ ਵੀ ਲੈਣੀ ਪੈਣੀ ਹੋਈ ਆ ਇਹਨਾਂ ਨੂੰ, ਸਲਾਹ ਨਹੀਂ ਲੈ- ਸਲਾਹ ਲੈਣੀ ਪਏਗੀ।
ਹਾਂ, ਤੁਹਾਨੂੰ ਲੱਗਦਾ ਕਿ ਬੀਬੀਆਂ ਨੂੰ ਪੂਰਾ ਮੌਕਾ ਦਿੱਤਾ ਜਾਂਦਾ ਕਿ ਤੁਸੀਂ ਪੰਚਾਇਤ ਦੀਆਂ ਮੀਟਿੰਗਾਂ 'ਚ ਜਾਓ ਤੇ ਆਪਣੇ ਸਲਾਹ ਮਸ਼ਵਰਾ ਦਿਓ?
ਹੁਣ ਕਹਿੰਦੇ ਨੇ ਵੀ, ਕਹਿੰਦੇ ਤਾਂ ਹੈਗੇ ਨੇ, ਸੱਦਣਗੇ, ਦੇਖੀ ਜਾਂਦੀ ਹੈ ਬਾਕੀ, ਕੋਈ ਗੱਲ ਨਹੀਂ।
ਘੱਟ ਲੈਂਦੇ ਨੇ ਸਲਾਹ।
ਨਾ, ਕੋਈ ਗੱਲ ਨਹੀਂ, ਆਪਾਂ ਨਹੀਂ ਕੁਛ ਕਹਿੰਦੇ ਇਸ ਮਾਮਲੇ 'ਚ।
ਤੁਸੀਂ ਪਹਿਲਾਂ ਵੀ ਲੜੇ ਹੋ ਚ- ਕਦੇ ਖੜੇ ਹੋ?
ਮੈਨੂੰ ਨਹੀਂ, ਪਹਿਲੀ ਵਾਰੀ, ਪਹਿਲੀ ਵਾਰੀ ਲੜਿਆ ਪੈਂਚੀ 'ਚ, ਹਾਂਜੀ।
ਪਹਿਲੀ ਵਾਰ ਖੜੇ ਹੋ, ਠੀਕ ਹੈ ਜੀ,
ਠੀਕ ਹੈ, ਕੋਈ ਗੱਲ ਨਹੀਂ, ਚੱਲੇਗਾ, ਹਜੇ ਤਾਂ ਪਹਿਲਾਂ ਨਵਾਂ ਤਜਰਬਾ ਜੀ।
ਠੀਕ ਹੈ, ਠੀਕ ਹੈ ਜੀ, ਧੰਨਵਾਦ।
ਹਾਂਜੀ।
ਸਰ, ਜਿਸ ਤਰ੍ਹਾਂ ਕਿ ਪੰਚਾਇਤੀ ਚੋਣਾਂ ਦਾ ਅੱਜ ਫਾਰਮ ਭਰਨ ਦਾ ਆਖਰੀ ਦਿਨ ਹੈ, ਕਿੰਨੇ ਮਤਲਬ ਕਲਸਟਰ ਬਣਾਏ ਗਏ ਨੇ ਤੇ ਕਿੰਨੇ ਵਜੇ ਤੱਕ ਤੁਸੀਂ ਫਾਰਮ ਭਰੋਗੇ?
ਦੇਖੋ ਜੀ, ਮੇਰੇ ਕੋਲ ਦੋਰਾਹਾ ਵਨ ਕਲਸਟਰ ਜਿਹੜਾ ਹੈਗਾ, ਇਹਦੇ ਵਿੱਚ ਨੌ ਪਿੰਡ ਨੇ। ਤਿੰਨ ਵਜੇ ਤੱਕ ਜਿਹੜਾ ਗੌਰ ਪੰਜਾਬ ਗੌਰਮੈਂਟ ਦਾ ਟਾਈਮ ਦਿੱਤਾ ਹੈ ਗਿਆਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ, ਤਿੰਨ ਵਜੇ ਤੋਂ ਜਿਹੜੇ ਲਾਸਟ ਲਾਈਨ ਦੇ ਵਿੱਚ ਬੰਦੇ ਲੱਗ ਜਾਣਗੇ, ਅਸੀਂ ਉਹਨਾਂ ਨੂੰ ਲਾਸਟ ਵਿੱਚ ਨੰਬਰ ਇੱਕ ਟੋਕਨ ਦੇਵਾਂਗੇ। ਚਾਹੇ ਸਾਨੂੰ ਪੰਜ ਵੱਜਣ, ਚਾਹੇ ਛੇ ਵੱਜਣ, ਸੱਤ ਵੱਜਣ, ਜਿਹੜੇ ਤਿੰਨ ਵਜੇ ਤੱਕ ਲਾਈਨ ਦੇ ਵਿੱਚ ਲੱਗ ਜਾਣਗੇ, ਅਸੀਂ ਸਾਰਿਆਂ ਦਾ ਨੋਮੀਨੇਸ਼ਨ ਲਵਾਂਗੇ ਫਾਰਮ।
ਸਰ, ਜਿਸ ਤਰ੍ਹਾਂ ਕਿ ਰਸ਼ ਕਾਫੀ ਹੈ, ਬਾਹਰ ਦੇ ਲੋਕਾਂ ਵੱਲੋਂ ਮਤਲਬ ਸ਼ਿਕਾਇਤ ਕੀਤੀ ਜਾ ਰਹੀ ਹੈ ਕਿ ਮਤਲਬ ਸਹੀ ਤਰੀਕੇ ਨਾਲ, ਸਹੀ ਸਪੀਡ ਨਾਲ ਨਹੀਂ ਕੰਮ ਹੋ ਰਿਹਾ ਹੈਗਾ।
ਦੇਖੋ, ਤੁਸੀਂ ਸਾਹਮਣੇ ਦੇਖ ਰਹੇ ਹੋ ਸਾਡਾ ਪ੍ਰੋਸੈਸ ਕਿੰਨਾ ਵਧੀਆ ਚੱਲ ਰਿਹਾ। ਪੰਜ ਚਾਰ ਮਿੰਟ ਇੱਕ ਬੰਦੇ ਨੂੰ ਲੱਗਦੇ ਨੇ, ਤਾਂ ਪ੍ਰੋਪਰ ਪ੍ਰੋਸੈਸ ਨਾਲ ਕਰ ਰਹੇ ਹਾਂ। ਸਾਨੂੰ ਕੋਈ ਪ੍ਰੋਬਲਮ ਨਹੀਂ ਹੈਗੀ। ਸਾਨੂੰ ਸਾਡੇ ਵਾਸਤੇ ਕਿਸੇ ਨੇ ਕੋਈ ਕੰਪਲੇਂਟ ਨਹੀਂ ਸਾਨੂੰ ਕੀਤੀ ਹੈਗੀ ਅਤੇ ਹਰੇਕ ਨੇ ਇਹੀ ਸਰਾਹਿਆ ਵੀ ਤੁਹਾਡਾ ਪ੍ਰੋਸੈਸ ਜਿਹੜਾ ਸਿਸਟਮ ਬਹੁਤ ਵਧੀਆ ਚੱਲ ਰਿਹਾ।
ਤੇ ਸਰ, ਜਿਹੜੇ ਅ, ਬੰਦੇ ਬਾਹਰ ਰਹਿ ਜਾਣਗੇ ਤਿੰਨ ਵਜੇ ਤੋਂ ਬਾਅਦ, ਉਹਨਾਂ ਦਾ ਫਿਰ ਕੀ ਕੀਤਾ ਜਾਏਗਾ?
ਦੇਖੋ, ਤਿੰਨ ਵਜੇ ਤੱਕ ਜਿਹੜੇ ਲਾਈਨ ਦੇ ਵਿੱਚ ਲੱਗਣਗੇ ਜੀ, ਚਾਹੇ ਉਹ ਜਿੰਨੇ ਮਰਜ਼ੀ ਲਾਈਨ ਵਿੱਚ ਲੱਗ ਜਾਣ, ਤਿੰਨ ਵਜੇ ਤੱਕ ਜਿਹਨਾਂ ਦੀ ਐਂਟਰੀ ਹੋ ਜਾਏਗੀ, ਅਸੀਂ ਉਹਨਾਂ ਦੇ ਜਿਹੜਾ ਨੋਮੀਨੇਸ਼ਨ ਫਾਰਮ ਲਵਾਂਗੇ।
ਠੀਕ ਹੈ ਜੀ। ਇੱਕ ਸਰ, ਲੋਕਾਂ ਦੀ ਹੋਰ ਸ਼ਿਕਾਇਤ ਆ ਵੀ ਥੋੜ੍ਹਾ ਕੰਪਲੈਕਸ ਕਰਤਾ ਜਿਹੜਾ ਸਿਸਟਮ ਦਾ ਹੈ, ਵੀ ਚਾਰ ਚਾਰ ਗਵਾਹ ਹੁਣ ਮੰਗੇ ਜਾ ਰਹੇ ਨੇ, ਪਹਿਲਾਂ ਦੋ ਹੁੰਦੇ ਸੀਗੇ, ਇਸ ਬਾਰੇ ਕੀ ਕਹੋਗੇ?
ਦੇਖੋ, ਅਸੀਂ ਤਾਂ ਇਕੱਲਾ ਜਿਹੜਾ ਹੈਗਾ ਕੈਂਡੀਡੇਟ ਪ੍ਰਪੋ ਆ ਰਿਹਾ, ਇੱਕ ਉਹਦਾ ਪ੍ਰਪੋਜ਼ਰ ਆ, ਇੱਕ ਸਕਿੰਡਰ ਹੈਗਾ, ਅਤੇ ਜਿਵੇਂ ਪੰਜਾਬ ਸਰਕਾਰ ਦੀਆਂ ਹਦਾਇਤਾਂ ਨੇ ਇਹਨੂੰ ਪ੍ਰੋਸੈਸ ਨੂੰ ਸਰਲ ਬਣਾਇਆ ਗਿਆ, ਅਸੀਂ ਉਸ ਮੁਤਾਬਕ ਆਪਣਾ ਕੰਮ ਜਿਹੜਾ ਕਰ ਰਹੇ ਹਾਂ।